ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰੱਖੜੀ ਦਾ ਤਿਉਹਾਰ ਆ ਰਿਹਾ ਜੀ ਤੇ ਇਹ ਤਿਉਹਾਰ ਹੈ ਜਿਹੜਾ ਮਠਿਆਈ ਨਾਲ ਹੀ ਫੱਬਦਾ, ਕਿਉਂਕਿ ਭੈਣ ਭਰਾ ਜਦੋਂ ਮਿਲਦੇ ਆ ਤਾਂ ਫਿਰ ਮੂੰਹ ਮਿੱਠਾ ਬਣਦਾ। ਤੇ ਆਪਾਂ ਅੱਜ ਬਹੁਤ ਹੀ ਟੇਸਟੀ ਜਿਹੇ ਮਲਾਈ ਪੇੜੇ ਘਰ ਦੇ ਵਿੱਚ ਤਿਆਰ ਕੀਤੇ ਆ, ਬਹੁਤ ਜ਼ਿਆਦਾ ਸੌਫਟ, ਹੈਲਥੀ ਤੇ ਟੇਸਟੀ। ਇਹਨੂੰ ਬਣਾਉਣਾ ਬਿਲਕੁਲ ਆਸਾਨ ਹੈ। ਇਹਦੇ ਲਈ ਆਪਾਂ ਇੱਕ ਸਾਈਡ ਤੇ 1 ਕਿਲੋ ਦੁੱਧ ਗਰਮ ਰੱਖਤਾ ਤੇ ਦੂਸਰੀ ਸਾਈਡ ਤੇ ਆਪਾਂ ਅੱਧਾ ਕਿਲੋ ਦੁੱਧ ਗਰਮ ਰੱਖ ਦਾਂਗੇ। ਦੋਨਾਂ ਸਾਈਡ ਤੇ ਆਪਾਂ ਅਲੱਗ-ਅਲੱਗ ਦੁੱਧ ਰੱਖ ਦੇਣਾ। ਕੜਾਈ ਵਾਲੇ ਦੁੱਧ ਵਿੱਚ ਜਦੋਂ ਉਬਾਲ ਆ ਗਿਆ ਤਾਂ ਤੁਸੀਂ ਗੈਸ ਦੀ ਫਲੇਮ ਸਲੋ ਕਰ ਦੇਣੀ ਹੈ ਤੇ ਉਹਨੂੰ ਹਲਕੇ ਹਲਕੇ ਪਕਾਉਂਦੇ ਰਹਿਣਾ। ਤੇ ਦੂਸਰੀ ਸਾਈਡ ਜਿਹੜਾ ਦੁੱਧ ਸੀ, ਜਦੋਂ ਉਹਨੂੰ ਉਬਾਲ ਆ ਗਿਆ ਤਾਂ ਤੁਸੀਂ ਉਹਨੂੰ ਫੜ ਲੈਣਾ, ਪਰ ਉਹਦੇ ਵਿੱਚ ਤੁਸੀਂ ਚਾਹੇ ਵਿਨੇਗਰ ਪਾ ਲਿਓ ਤੇ ਆਪਾਂ ਉਹਦੇ ਵਿੱਚ ਥੋੜ੍ਹਾ ਜਿਹਾ ਨਿੰਬੂ ਪਾਇਆ ਤੇ ਉਹਦੇ ਨਾਲ ਹੀ ਇਹ ਦੁੱਧ ਸੀਗਾ ਜਿਹੜਾ ਉਹ ਫਟ ਗਿਆ। ਤੇ ਫਿਰ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਛਾਣ ਲਾਂਗੇ ਤੇ ਸਾਫ਼ ਕਰ ਲਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇੱਕ ਲਈ ਹੈ ਕੱਚ ਦੀ ਕੋਲੀ ਤੇ ਉਹਦੇ ਵਿੱਚ ਥੋੜ੍ਹੇ ਜਿਹੇ ਲਵਾਂਗੇ ਕੇਸਰ ਦੇ ਧਾਗੇ। ਇਹ ਤੁਸੀਂ ਜ਼ਰੂਰ ਲੈਣੇ ਹੈਗੇ, ਕਿਉਂਕਿ ਇਹਦੇ ਬਿਨਾਂ ਜਿਹੜੇ ਲੱਡੂ ਹੈ ਉਹ ਅਧੂਰੇ ਹੈ। ਤੇ ਉਹਦੇ ਵਿੱਚ ਬਿਲਕੁਲ ਥੋੜ੍ਹਾ ਜਿਹਾ ਆਪਾਂ ਪਾਣੀ ਪਾਵਾਂਗੇ, 2-3 ਡਰੋਪਸ ਪਾਈਆਂ ਹੈਗੀਆਂ। ਤੇ ਕੇਸਰ ਨੂੰ ਇਹਦੇ ਵਿੱਚ ਚਾਹੇ ਤਾਂ ਤੁਸੀਂ ਕਿਸੇ ਚੀਜ਼ ਨਾਲ ਮਿਕਸ ਕਰ ਦਿਓ ਤੇ ਜਾਂ ਇਹਨੂੰ ਹਲਕੇ ਹਲਕੇ ਹਿਲਾਉਂਦੇ ਰਹੋ ਤਾਂ ਕਿ ਇਹ ਕਲਰ ਵਗੈਰਾ ਬਹੁਤ ਛੇਤੀ ਛੱਡ ਜੂਗਾ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚੋਂ ਅੱਧਾ ਕੇਸਰ ਦੁੱਧ ਦੇ ਵਿੱਚ ਪਾ ਦਾਂਗੇ ਕੜਾਈ ਵਾਲੇ ਦੇ, ਜਿਹਨੂੰ ਆਪਾਂ ਚੰਗੀ ਤਰ੍ਹਾਂ ਬਣਾ ਰਹੇ ਹਾਂ, ਤੇ ਇਹਨੂੰ ਕਰ ਦਾਂਗੇ ਜੀ ਮਿਕਸ। ਨਾਲੇ ਤਾਂ ਇਹਦਾ ਟੇਸਟ ਬਹੁਤ ਵਧੀਆ ਆਊਗਾ ਤੇ ਨਾਲੇ ਇਹ ਆਪਦਾ ਕਲਰ ਦੇਊਗਾ। ਉਸ ਤੋਂ ਬਾਅਦ ਆਪਾਂ ਆਪਣੇ ਦੂਸਰੇ ਦੁੱਧ ਨੂੰ, ਪਨੀਰ ਨੂੰ ਜਾਣੀ ਕਿ ਚੰਗੀ ਤਰ੍ਹਾਂ ਛਾਣ ਲਾਂਗੇ ਤੇ ਇਹਨੂੰ ਤੁਸੀਂ 4-5 ਵਾਰੀ ਸਾਫ਼ ਪਾਣੀ ਪਾ ਕੇ ਬਿਲਕੁਲ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈਗਾ। ਇਹਦੇ ਵਿੱਚ ਖਟਾਸ ਵਗੈਰਾ ਬਿਲਕੁਲ ਨਾ ਰਵੇ ਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਧੋ ਲੈਣਾ ਤਾਂ ਕਿ ਜਦੋਂ ਵੀ ਆਪਾਂ ਮਠਿਆਈ ਬਣਾਵਾਂਗੇ ਤਾਂ ਇਹਦੇ ਕਰਕੇ ਦੂਸਰਾ ਦੁੱਧ ਖਰਾਬ ਨਾ ਹੋਵੇ ਤੇ ਨਾਲੇ ਉਹਦੇ ਵਿੱਚ ਕੋਈ ਵੀ ਖਟਾਸ ਨਾ ਆਵੇ। ਤੇ ਉਸ ਤੋਂ ਬਾਅਦ ਆਪਾਂ ਨਾਲ ਨਾਲ ਜਿਹੜਾ ਦੂਸਰਾ ਆਪਣਾ ਦੁੱਧ ਸੀ ਕੇਸਰ ਵਾਲਾ, ਉਹਨੂੰ ਵੀ ਹਿਲਾਉਂਦੇ ਰਵਾਂਗੇ ਤੇ ਪਨੀਰ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਇੱਕ ਥਾਲੀ ਦੇ ਵਿੱਚ ਕੱਢ ਲਾਂਗੇ। ਮਠਿਆਈ ਜਿਹੜੀ ਘਰ ਦੇ ਵਿੱਚ ਬਣਾਉਣੇ ਆ ਤਾਂ ਉਹਦਾ ਹੀ ਅਲੱਗ ਹੀ ਗੱਲ ਹੁੰਦੀ ਹੈ, ਪਰ ਜਿਹੜੀ ਇਹ ਮਠਿਆਈ ਆਪਾਂ ਬਣਾ ਰਹੇ ਹਾਂ ਬਹੁਤ ਜ਼ਿਆਦਾ ਹੈਲਥੀ ਹੈ ਤੇ ਬਿਲਕੁਲ ਸਿੰਪਲ ਤਰੀਕੇ ਦੇ ਨਾਲ। ਤੇ ਫਿਰ ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਜੀ ਭਰ ਕੇ ਮਲਾਈ ਦਾ ਤੇ ਇਹਨੂੰ ਆਪਦੇ ਹੱਥਾਂ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਪਹਿਲਾਂ ਇਹਨੂੰ ਆਪਾਂ ਦੇਖ ਲਾਂਗੇ ਵੀ ਇਹਦੇ ਵਿੱਚ ਕਿੰਨੀ ਕੀ ਜ਼ਰੂਰਤ ਹੈ ਤੇ ਜ਼ਰੂਰਤ ਪੈਣ ਤੇ ਆਪਾਂ ਇਹਦੇ ਵਿੱਚ ਹੋਰ ਮਲਾਈ ਵੀ ਪਾ ਸਕਦੇ ਹਾਂ। ਤੇ ਫਿਰ ਆਪਾਂ ਇੱਕ ਚਮਚ ਲਿਆ ਜੀ ਹੋਰ ਮਲਾਈ ਦਾ, ਤਾਂ ਕਿ ਇਹ ਬਹੁਤ ਜ਼ਿਆਦਾ ਸੌਫਟ ਹੋ ਜੇ। ਜਿਹੜਾ ਇੱਥੇ ਹੈ ਤੁਹਾਨੂੰ 4 ਤੋਂ 5 ਮਿੰਟ ਦਾ ਸਮਾਂ ਜੇ ਤੁਹਾਡਾ ਲੱਗ ਗਿਆ ਤਾਂ ਮਠਿਆਈ ਹੈ ਜਿਹੜੀ ਓਨੀ ਜ਼ਿਆਦਾ ਹੀ ਟੇਸਟੀ ਬਣੂਗੀ। ਤੇ ਆਪਾਂ ਦੇਖੋ ਇਹਦੇ ਵਿੱਚ ਮਲਾਈ ਹੈ, ਪਨੀਰ ਹੈ, ਦੁੱਧ ਹੈ, ਸਾਰੀਆਂ ਹੈਲਥੀ ਚੀਜ਼ਾਂ ਤੇ ਕੁਛ ਵੀ ਬਾਹਰਲੀ ਮਿਲਾਵਟ ਨਹੀਂ, ਸਾਰਾ ਕੁਛ ਆਪਾਂ ਘਰੇ ਹੀ ਤਿਆਰ ਕੀਤਾ ਹੈਗਾ। ਤੇ ਇਹਨੂੰ ਆਪਾਂ ਕਰ ਲਾਂਗੇ ਜੀ ਚੰਗੀ ਤਰ੍ਹਾਂ ਮਿਕਸ। ਤੇ ਦੇਖੋ ਬਿਲਕੁਲ ਮੱਖਣ ਦੀ ਤਰ੍ਹਾਂ ਸੌਫਟ ਹੋ ਜਾਊਗਾ, ਜਿਵੇਂ ਆਪਾਂ ਤਾਜ਼ਾ ਮੱਖਣ ਕੱਢਦੇ ਹਾਂ ਉਸ ਤਰੀਕੇ ਦੀ ਤੁਸੀਂ ਇਹਨੂੰ ਬਣਾ ਲੈਣਾ। ਦੇਖੋ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜੂਗਾ ਵੀ ਇਹ ਤਿਆਰ ਹੋ ਗਿਆ। ਫਿਰ ਨਾਲ ਹੀ ਆਪਣਾ ਜਿਹੜਾ ਦੁੱਧ ਸੀ ਉਹ ਵੀ ਅੱਧਾ ਰਹਿ ਗਿਆ, ਯਾਨੀ ਕਿ ਅੱਧਾ ਕਿੱਲੋ ਤੋਂ 250 ਗ੍ਰਾਮ ਹੀ ਰੱਖ ਲੈਣਾ ਆਪਾਂ, ਪਰ ਜ਼ਿਆਦਾ ਗਾੜਾ ਵੀ ਨਹੀਂ ਕਰਨਾ ਕਿਉਂਕਿ ਫਿਰ ਤਾਂ ਉਹ ਖੋਏ ਦੀ ਤਰ੍ਹਾਂ ਸਖਤ ਬਣ ਜੂਗਾ। ਤੇ ਆਪਣਾ ਇਹ ਜਿਹੜਾ ਮਲਾਈ ਮਿਕਸ ਪਨੀਰ ਸੀ ਆਪਾਂ ਸਾਰਾ ਇਹਦੇ ਵਿੱਚ ਪਾ ਦਾਂਗੇ ਤੇ ਲਗਾਤਾਰ ਆਪਾਂ ਹਿਲਾਉਂਦੇ ਰਵਾਂਗੇ। ਗੈਸ ਦੀ ਫਲੇਮ ਹੈ ਜਿਹੜੀ ਇੱਥੇ ਤੁਸੀਂ ਬਹੁਤ ਸਲੋ ਕਰ ਲੈਣੀ ਹੈਗੀ, ਕਿਉਂਕਿ ਇਹ ਬਿਲਕੁਲ ਵੀ ਨੀਚੇ ਨਹੀਂ ਲੱਗਣਾ ਚਾਹੀਦਾ। ਕੜਾਈ ਵੀ ਨੀਚੋਂ ਥੋੜ੍ਹੀ ਜਿਹੀ ਤੁਹਾਡੀ ਭਾਰੀ ਹੋਵੇ ਤਾਂ ਜ਼ਿਆਦਾ ਵਧੀਆ ਹੈਗਾ। ਹਲਕਾ ਹਲਕਾ ਇਹਨੂੰ ਆਪਾਂ ਹਿਲਾਉਂਦੇ ਰਵਾਂਗੇ, ਪਰ ਤੁਸੀਂ ਜੇ ਇਹਦੇ ਵਿੱਚ ਕੜਛੀ ਲੈ ਲਓ ਤਾਂ ਜ਼ਿਆਦਾ ਵਧੀਆ, ਕਿਉਂਕਿ ਉਹ ਸਾਈਡਾਂ ਵਗੈਰਾ ਤੋਂ ਉਤਾਰਨਾ ਬਹੁਤ ਸੌਖਾ ਹੋ ਜਾਂਦਾ ਹੈ, ਨਹੀਂ ਤਾਂ ਦੂਸਰੇ ਪਲਟੇ ਵਗੈਰਾ ਜਾਂ ਹੋਰ ਚੀਜ਼ਾਂ ਨਾਲ ਇਹ ਸਾਈਡਾਂ 'ਤੇ ਲੱਗ ਜਾਂਦਾ। ਫਿਰ ਇਹਦੇ ਵਿੱਚ ਪਾਇਆ ਜੀ ਆਪਾਂ 1 ਕੱਪ ਚੀਨੀ ਦਾ, ਪਰ ਇਸ ਤੋਂ ਜ਼ਿਆਦਾ ਬਿਲਕੁਲ ਨਾ ਪਾਇਓ ਚੀਨੀ, ਤੁਸੀਂ ਆਪਦੇ ਟੇਸਟ ਦੇ ਅਨੁਸਾਰ ਜਿੰਨੀ ਕਿ ਤੁਹਾਡੀ ਮਠਿਆਈ ਹੈ ਤੁਸੀਂ ਉਹਦੇ ਵਿੱਚ ਲਾਸਟ 'ਤੇ ਚੈੱਕ ਵੀ ਕਰ ਸਕਦੇ ਹੋ। ਜਦੋਂ ਤੁਹਾਡਾ ਲਗਾਤਾਰ ਗੈਸ ਚੱਲਦਾ ਰਿਹਾ ਤਾਂ ਇਸ ਤਰ੍ਹਾਂ ਦਾ ਇਹਨੇ ਗਾੜਾ ਹੋ ਜਾਣਾ। ਦੇਖੋ ਜਦੋਂ ਇੰਨਾ ਕੁ ਗਾੜਾ ਹੋ ਗਿਆ ਇਹ, ਤਾਂ ਤੁਸੀਂ ਇਹਨੂੰ ਬਸ ਇੱਥੇ ਹੀ ਬੰਦ ਕਰ ਦੇਣਾ, ਥੋੜ੍ਹਾ ਜਿਹਾ ਪਕਾ ਕੇ। ਇਸ ਤੋਂ ਜ਼ਿਆਦਾ ਗਾੜਾ ਨਾ ਕਰਿਓ, ਕਿਉਂਕਿ ਜਿਹੜੇ ਆਪਣੇ ਇਹ ਲੱਡੂ ਹੈ ਮਲਾਈ ਵਾਲੇ ਉਹ ਮੁਲਾਇਮ ਜਿਹੇ ਵਧੀਆ ਲੱਗਦੇ ਆ। ਬਹੁਤ ਹੀ ਟੇਸਟੀ ਇਹ ਲੱਡੂ ਬਣ ਕੇ ਤਿਆਰ ਹੁੰਦੇ ਆ। ਜਦੋਂ ਤੁਸੀਂ ਇੱਕ ਵਾਰੀ ਖਾ ਲਏ ਨਾ, ਫਿਰ ਤੁਸੀਂ ਬਾਰ-ਬਾਰ ਬਣਾਓਗੇ। ਇਹ ਜਿਹੀਆਂ ਚੀਜ਼ਾਂ 'ਤੇ ਟਾਈਮ ਤਾਂ ਲੱਗ ਜਾਂਦਾ, ਪਰ ਜਦੋਂ ਬਣਦੀਆਂ ਬਹੁਤ ਹੀ ਜ਼ਿਆਦਾ ਟੇਸਟੀ ਹੁੰਦੀਆਂ ਹੈਗੀਆਂ। ਵੀਡੀਓ ਤੁਹਾਨੂੰ ਇਹ ਕਿਹੋ ਜਿਹੀ ਲੱਗੀ ਤੇ ਮੈਨੂੰ ਨਾਲ ਨਾਲ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸ਼ੇਅਰ ਵੀਡੀਓ ਨੂੰ ਤੁਸੀਂ ਜ਼ਰੂਰ ਕਰ ਦਿਆ ਕਰੋ। ਉਸ ਤੋਂ ਬਾਅਦ ਦੇਖੋ ਇਸ ਤਰੀਕੇ ਨਾਲ ਆਪਾਂ ਇਹਦੇ ਲੱਡੂ ਤਿਆਰ ਕਰਨੇ ਆ। ਇੱਕੇ ਦਮ ਆਪਾਂ ਹੱਥ ਤੇ ਵੱਟਣੇ ਜੇ ਨਹੀਂ, ਕਿਉਂਕਿ ਇਹ ਬਹੁਤ ਸੌਫਟ ਤਿਆਰ ਹੁੰਦੇ ਆ। ਤੇ ਜਦੋਂ ਇਹਨੂੰ ਤੁਸੀਂ ਘੰਟਾ 2 ਘੰਟਾ ਫਰਿੱਜ 'ਚ ਰੱਖਤਾ ਤਾਂ ਇਹ ਬਹੁਤ ਹੀ ਜ਼ਿਆਦਾ ਠੰਡੀ ਠੰਡੀ ਬਿਲਕੁਲ ਰਸ ਮਲਾਈ ਦੀ ਫੀਲਿੰਗ ਵਾਲੀ ਆਊਗੀ ਤੁਹਾਨੂੰ, ਇੰਨੀ ਟੇਸਟੀ ਮਠਿਆਈ ਬਣਦੀ ਹੈ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਬਚਿਆ ਸੀਗਾ ਜੀ ਕੇਸਰ, ਤੇ ਉਹਨੂੰ ਆਪਾਂ ਹਲਕਾ ਹਲਕਾ ਸਾਰੇ ਲੱਡੂਆਂ ਦੇ ਉੱਤੇ ਲਗਾ ਦਾਂਗੇ। ਵਿੱਚ ਵਿੱਚ ਜੇ ਕੇਸਰ ਦੇ ਧਾਗੇ ਵੀ ਬਚੇ ਹੋਣ ਤਾਂ ਤੁਸੀਂ ਉਹ ਵੀ ਲਗਾ ਦਿਓ, ਕਿਉਂਕਿ ਉਹ ਪਾਣੀ ਦੇ ਨਾਲ ਭਿੱਜ ਕੇ ਬੜੇ ਸੌਫਟ ਹੋ ਗਏ ਤੇ ਉੱਪਰ ਲੱਗੇ ਬੜੇ ਸੋਹਣੇ ਲੱਗਣਗੇ। ਇਹਦੇ ਉੱਪਰ ਤੁਸੀਂ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹੋ। ਆਪਾਂ ਇਹਦੇ ਉੱਪਰ ਜਿਹੜੀਆਂ ਇਲਾਇਚੀਆਂ ਹੈਗੀਆਂ ਉਹਨਾਂ ਦੇ ਪੀਸ ਕਰ ਕਰਕੇ ਲਗਾਏ ਸੀ ਤੇ ਬਹੁਤ ਹੀ ਜ਼ਿਆਦਾ ਇਹ ਟੇਸਟੀ ਜਿਹੜੀ ਹੈਗੀ ਹੈ ਮਠਿਆਈ ਬਣ ਕੇ ਤਿਆਰ ਹੋ ਗਈ। ਤੇ ਇੱਕ ਗੱਲ ਹੋਰ, ਤੁਹਾਨੂੰ ਕੋਈ ਦੱਸ ਨਹੀਂ ਸਕਦਾ ਵੀ ਤੁਸੀਂ ਇਹ ਘਰੇ ਤਿਆਰ ਕੀਤੀ ਹੈ। ਜੇ ਇਹ ਜਿਹਾ ਵਧੀਆ ਇਹਨੂੰ ਤੁਸੀਂ ਉੱਪਰੋਂ ਆਪਾਂ ਕਹਿ ਦਿੰਦੇ ਜਿਵੇਂ ਰੰਗ ਰੂਪ ਦੇ ਦੋਗੇ, ਇਹ ਓਨੀ ਜ਼ਿਆਦਾ ਵਧੀਆ ਲੱਗੂਗੀ। ਟਰਾਈ ਕਰਕੇ ਜ਼ਰੂਰ ਦੇਖਿਓ, ਬਹੁਤ ਟੇਸਟੀ ਬਣਦੀ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਲੱਡੂ ਕਿਹੋ ਜਿਹੇ ਬਣੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਰੱਖੜੀ ਦਾ ਤਿਉਹਾਰ ਆ ਰਿਹਾ, ਜਲਦੀ ਤੋਂ ਜਲਦੀ ਮਠਿਆਈਆਂ ਸਭ ਘਰ ਵਿੱਚ ਤਿਆਰ ਕਰ ਰਹੇ ਆ ਤੇ ਬਹੁਤ ਹੀ ਛੇਤੀ ਤਿਆਰ ਹੋਣ ਵਾਲੀ ਇਹ ਮਠਿਆਈ ਤੁਸੀਂ ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਨਾਲੇ ਹੈਲਥੀ ਹੈ ਤੇ ਨਾਲੇ ਇਹ ਜਿਹੜੀ ਹੈਗੀ ਹੈ ਮਠਿਆਈ ਸਭ ਨੂੰ ਪਸੰਦ ਆਊਗੀ, ਇਹ ਮੇਰੀ ਪੱਕੀ ਗਾਰੰਟੀ ਹੈ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।